ਵੀਰੇ ਕਿੱਥੇ ਚੱਲੇ ਹੋ? ਨੈਣਾ ਦੇਵੀ ਵੀਰੇ। ਨੈਣਾ ਦੇਵੀ ਚੱਲੇ ਆ? ਅੱਛਾ, ਵਧੀਆ ਵੀਰੇ। ਤੁਰ ਕੇ ਕਦੋਂ ਤੱਕ ਪਹੁੰਚੋਗੇ ਫਿਰ?
ਜੈ ਮਾਤਾ ਦੀ। ਜੈ ਮਾਤਾ ਦੀ ਵੀਰੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹੈਗਾ ਦਿਨ ਐਤਵਾਰ ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ ਤੇ ਪਹੁੰਚਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ। ਚੈਨਲ ਨੂੰ ਕਰ ਦਿਓ Like ਤੇ Subscribe. ਇੱਥੇ ਖੜੇ ਆ, ਬਸ ਚੱਲੇ ਆ।
ਮੇਰਾ ਭਰਾ ਸਨੱਪ ਕਿਆ ਵਿਊ ਲਿੱਤਾ ਗੁਰਦੁਆਰੇ ਦਾ ਬਾਈ, ਮੈਂ ਦਿਖਾ ਰਿਹਾ।
ਦਿੱਲੀ ਰੋਡ ਸਿੱਧਾ ਸਿੱਧਾ ਜਾਈ ਜਾਣੀ ਆ, ਜਿੱਥੋਂ ਪਹਿਲਾਂ ਕੱਟ ਆਊਗਾ ਉਹ ਆਪਾਂ ਮੁੜਨਾ ਨਹੀਂ ਆ। ਪੁਲ ਚੜ੍ਹ ਗਏ ਦੋਰਾਹੇ ਵਾਲਾ। ਜਦੋਂ ਆਪਾਂ ਦੋਰਾਹੇ ਵਾਲਾ ਪੁਲ ਚੜ੍ਹ ਕੇ ਥੱਲੇ ਨੂੰ ਉਤਰਨਾ ਵਾ ਤੇ ਆਪਾਂ ਕਿਸੇ ਪਾਸੇ ਮੁੜਨਾ ਨਹੀਂ, ਸਿੱਧਾ ਹੀ ਸਿੱਧਾ ਰਾਹ ਵਾ ਗੁਰਦੁਆਰਾ ਸਾਹਿਬ ਲਈ। ਆਪਾਂ ਬਸ ਸਿੱਧੇ ਹੀ ਆਪਣੀ ਸਕੂਟਰੀ ਖਿੱਚੀ ਹੋਈ ਆ ਪੂਰੀ। ਤੁਸੀਂ ਦੇਖੋ, ਇਸ ਟਾਈਮ ਨਹਿਰ ਦਾ ਪਾਣੀ ਵੀ ਪੂਰੇ ਫਲੋ ਤੇ ਆ, ਕਿਉਂਕਿ ਮੀਂਹਾਂ ਦਾ ਮੌਸਮ ਆ। ਹਿਮਾਚਲ ਦੇ ਵਿੱਚ ਪੂਰਾ ਉਫਾਨ ਤੇ ਆਇਆ ਹੋਇਆ ਪਾਣੀ। ਦੋਰਾਹੇ 'ਚ ਐਂਟਰ ਕਰਦੀ ਆ ਜਿਹੜੀ ਆਹ ਵਾਲੀ ਸੜਕ ਆ ਨਾ ਬਾਈ, ਇਹਨੂੰ ਕਿੰਨੇ ਸਾਲ ਹੋ ਗਏ ਇਹਨਾਂ ਤੋਂ ਨਹੀਂ ਬਣਦੀ। ਰੋਜ਼ ਇੱਥੋਂ ਕੋਈ ਨਾ ਕੋਈ ਸਰਕਾਰੀ ਬੰਦਾ ਲੰਘਦਾ, ਉਹ ਵੀ ਇੰਨਾ ਹੀ ਔਖਾ ਹੁੰਦਾ ਜਿੰਨੇ ਆਪਾਂ ਆਮ ਲੋਕ ਔਖੇ ਹੁੰਦੇ ਆ, ਤਾਂ ਵੀ ਨਹੀਂ ਇਹ ਸੜਕ ਬਣਾਉਂਦੇ। ਬਾਹਲਾ ਬੁਰਾ ਹਾਲ ਆ ਜੀ। ਇਹ ਸਾਵਨ ਕਰਕੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਸੀ ਆਹ ਰੋਡ ਦੇ ਉੱਪਰ ਵੀ, ਤੇ ਪਰ ਸੜਕ ਦਾ ਹਾਲ ਦੇਖ ਲਓ ਤੁਸੀਂ। ਇੱਥੇ ਐਕਟਿਵਾ, ਮੋਟਰਸਾਈਕਲ ਸਾਰਾ ਕੁਝ ਸਲਿੱਪ ਹੋਣ ਦਾ ਡਰ ਹੀ ਆ। ਜੇ ਬੰਦੇ ਨੇ ਬ੍ਰੇਕ ਲਾਤੀ ਤਾਂ ਡਿੱਗੂਗਾ ਹੀ।
ਬਸ ਮੌਕੇ ਤੇ ਪਹੁੰਚਦੇ ਸਾਰ ਹੀ ਉਹਨਾਂ ਨੇ ਫਾਟਕ ਸੁੱਟਦੇ। ਉਹੀ ਫਿਰ ਅਰਜਨ ਢਿੱਲੋਂ ਦਾ ਗਾਣਾ ਇੱਥੇ ਆ ਕੇ ਫੇਰ ਸੱਚ ਹੋ ਗਿਆ, ਦੋਰਾਹੇ ਵਾਲੇ ਫਾਟਕਾਂ ਦੇ ਵਾਂਗੂ ਅੜਦਾ। ਆਹ ਅੜ ਗਈ, ਆਹ ਨਹੀਂ ਸੁਧਰਦੇ ਬੰਦੇ ਆਪਣੇ ਪੰਜਾਬੀ। ਦੋਰਾਹੇ ਵਾਲੇ ਫਾਟਕ ਟੱਪਦੇ ਸਾਰ ਸਿੱਧੇ ਸਿੱਧੇ ਜਾਣਾ, ਪਹਿਲਾ ਕੱਟ ਛੱਡ ਕੇ ਜਿਹੜਾ ਅਗਲਾ ਕੱਟ ਆਊਗਾ ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ ਦੇਗਸਰ ਸਾਹਿਬ ਨੂੰ ਹੀ ਮੁੜਦਾ ਆ। ਬਸ ਆਪਾਂ ਆਹ ਪੁਲ ਆ ਗਿਆ, ਤੁਸੀਂ ਦੇਖ ਸਕਦੇ ਹੋ ਇੱਥੋਂ ਗੁਰਦੁਆਰਾ ਦਾ ਪਹਿਲਾ ਝਾਕਾ, ਕਰੋ ਦਰਸ਼ਨ। ਆਹ ਪੁਲ ਕ੍ਰੋਸ ਕਰਕੇ ਗੁਰਦੁਆਰਾ ਸਾਹਿਬ ਵੱਲ ਜਾਂਦਾ ਰਸਤਾ। ਨਹਿਰ ਦਾ ਪਾਣੀ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਪੂਰੇ ਫਲੋ ਤੇ ਆਪਣੇ, ਪੂਰਾ ਤੇਜ਼। ਪੁਲ ਕ੍ਰੋਸ ਕਰਦੇ ਥੋੜਾ ਜਿਹਾ ਅੱਗੇ ਆਉਂਦੇ ਹੀ ਤੁਹਾਡੇ ਸੱਜੇ ਹੱਥ ਇੱਕ ਮੋੜ ਮੁੜਦਾ ਆ, ਗੇਟ ਤੁਸੀਂ ਦੇਖ ਸਕਦੇ ਹੋ। ਬਸ ਇਹ ਤੋਂ ਥੋੜਾ ਜਿਹਾ ਅੱਗੇ ਜਾਂਦੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਬਸ ਉੱਥੇ ਆਪਣੀ ਗੱਡੀ ਖੜਾਓ ਤੇ ਕਰੋ ਦਰਸ਼ਨ।
ਬੱਸਾਂ ਕਿੰਨੀਆਂ ਆਈਆਂ ਹੋਈਆਂ ਓਏ।
ਆਪਾਂ ਹੀ ਨਹੀਂ। ਪਾਰਕਿੰਗ 'ਚ ਸਕੂਟਰੀ ਲਾਉਂਦੇ ਲਾਉਂਦੇ ਬਾਬੇ ਨੇ ਸੇਵਾ ਲਾਤੀ, ਕਹਿੰਦਾ ਵੀ ਆ ਪਲੱਗ ਲਾ ਕੇ ਜਾਇਓ। ਫਿਰ ਅਸੀਂ ਸਕੂਟਰੀ ਤੇ ਚੜ੍ਹ ਕੇ ਉੱਪਰ ਪਲੱਗ ਲਾ ਕੇ ਬਾਬਿਆਂ ਦਾ ਪੱਖਾ ਚਲਾਤਾ ਤੇ ਬਾਬਿਆਂ ਨੇ ਸਾਨੂੰ ਬੜੇ ਪਿਆਰ ਨਾਲ ਸਨਮਾਨਿਤ ਕੀਤਾ। ਅੱਜ ਆਪਾਂ ਪਹੁੰਚੇ ਹਾਂ Gurudwara Degsar Sahib, ਪਿੰਡ ਕਟਾਣਾ, ਜ਼ਿਲ੍ਹਾ ( ਲੁਧਿਆਣਾ ) ਵਿੱਚ। ਇਹ ਗੁਰਦੁਆਰਾ ਸਾਹਿਬ ਦੋ ਗੁਰੂ ਸਾਹਿਬਾਨਾਂ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪਾਤਸ਼ਾਹੀ ਛੇਵੀਂ ਦੇ ਨਾਲ ਤੇ ਦੂਜਾ ਪਾਤਸ਼ਾਹੀ ਦਸਵੀਂ ਦੇ ਨਾਲ। ਪਾਤਸ਼ਾਹੀ ਛੇਵੀਂ ਸੀਗੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜੁੜੇ ਰਹੋ ਵੀਡੀਓ ਦੇ ਨਾਲ। ਗੁਰਦੁਆਰਾ ਸਾਹਿਬ ਵਿੱਚ ਸਥਿਤ ਇਹ ਦੋ ਨਿਸ਼ਾਨ ਸਾਹਿਬ ਇਹ ਦਰਸਾਉਂਦੇ ਨੇ ਕਿ ਇੱਕ ਮੀਰੀ ਦਾ ਤੇ ਇੱਕ ਪੀਰੀ ਦਾ ਨਿਸ਼ਾਨ ਸਾਹਿਬ ਨੇ ਇਹ ਦੋਨੋਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀ ਪ੍ਰਥਾ ਚਲਾਈ ਸੀ।
ਅੰਤਰ ਪ੍ਰਗਟ ਭਏ ਸਗਲੇ ਸੁਖ ਅੰਤਰ।
ਚੰਗਿਆਈਆਂ ਬੁਰਿਆਈਆਂ ਵਰਤੈ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 20 ਫੱਗਣ 1675 ਈਸਵੀ ਵਿੱਚ ਇਸ ਸਥਾਨ ਤੇ ਆਏ ਸੀ। ਉਹਨਾਂ ਪਾਸੇ 7 ਤੋਪਾਂ, 1100 ਘੋੜਸਵਾਰ ਤੇ ਚੰਦੂ ਕੈਦੀ ਵੀ ਉਹਨਾਂ ਦੇ ਨਾਲ ਸੀ, ਜਿਸ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਤੇ ਇਸ ਸਥਾਨ ਤੇ ਗੁਰੂ ਸਾਹਿਬ ਦਾ 52 ਕਲੀਆਂ ਵਾਲਾ ਜਾਮਾ ਵੀ ਆ, ਤੇ ਜੋ ਕਿ ਗੁਰੂ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜੇ ਛਡਾਏ ਸੀ। ਉਸ ਸਮੇਂ ਦੀਆਂ ਇਹ ਤੋਪਾਂ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਸ੍ਰੀ gurugobindsinghji ਉੱਚ ਦੇ ਪੀਰ ਬਣ ਕੇ 11 ਪੋਹ 1761 ਈਸਵੀ ਨੂੰ ਇਸ ਸਥਾਨ ਤੇ ਆਏ ਸੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਨਬੀ ਖਾਨ ਅਤੇ ਭਾਈ ਗਨੀ ਖਾਨ ਇਹਨਾਂ ਦੇ ਨਾਲ ਸੀਗੇ। ਉਸ ਸਮੇਂ ਗੁਰੂ ਸਾਹਿਬ ਜੀ ਨੇ ਆਪਣਾ ਪਲੰਘ ਇਸ ਬੇਰੀ ਥੱਲੇ ਰਖਾ ਕੇ ਵਿਸ਼ਰਾਮ ਕੀਤਾ ਸੀ ਅਤੇ ਆਪ ਜੀ ਨੇ ਇੱਥੇ ਆਪਣੇ ਪਵਿੱਤਰ ਹੱਥਾਂ ਨਾਲ ਦੇਗ ਵਰਤਾਈ ਸੀ, ਤਾਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਦੇਗਸਰ ਸਾਹਿਬ ਰੱਖਿਆ ਗਿਆ ਤੇ ਅੱਜ ਕੱਲ੍ਹ ਇਸ ਗੁਰਦੁਆਰਾ ਸਾਹਿਬ ਨੂੰ ਕਟਾਣਾ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ। 1675 ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਹੀ ਵਿਸ਼ਰਾਮ ਕੀਤਾ ਸੀ ਇੱਕ ਦਿਨ ਵਾਸਤੇ ਤੇ ਇਸ ਬੇਰੀ ਸਾਹਿਬ ਦੇ ਨਾਲ ਆਪਣਾ ਘੋੜਾ ਬੰਨਿਆ ਸੀ। ਅੱਜ ਤੁਸੀਂ ਇਸ ਬੇਰੀ ਦੇ ਇਸ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰ ਸਕਦੇ ਹੋ। ਇੱਥੇ ਫਲ ਤੋੜਨਾ ਮਨਾ ਵਾ ਤੇ ਬੇਰੀ ਦੇ ਪੱਤੇ ਤੋੜਨਾ ਵੀ ਮਨਾ ਵਾ। ਦੇਖ ਸਕਦੇ ਹੋ ਤੁਸੀਂ ਉਸ ਸਮੇਂ ਦੀ ਇਹ ਬੇਰੀ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਸੇ ਤਰ੍ਹਾਂ ਹੀ ਖੜੀ ਆ। ਇਸ ਬੇਰੀ ਸਾਹਿਬ ਨਾਲ ਇੱਕ ਇਤਿਹਾਸ ਹੋਰ ਜੁੜਿਆ ਹੋਇਆ। ਜਦੋਂ 1854 ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ ਤੇ ਉਸ ਵਕਤ ਇੱਥੋਂ ਇੱਕ ਨਹਿਰ ਲੰਘਾਉਣ ਦਾ ਸੋਚਿਆ ਤੇ ਇੱਕ ਅੰਗਰੇਜ਼ ਅਫਸਰ ਨੇ ਬੇਰੀ ਸਾਹਿਬ ਨੂੰ ਵੱਢਣ ਬਾਰੇ ਸੋਚਿਆ ਤੇ ਜਦੋਂ ਉਹਨੇ ਪਹਿਲਾ ਟੱਕ ਲਾਇਆ ਤੇ ਉਹ ਅੰਨ੍ਹਾ ਹੋ ਗਿਆ। ਉਸ ਤੋਂ ਬਾਅਦ ਜਿੱਥੇ ਜਿੱਥੇ ਬੇਰੀ ਸਾਹਿਬ ਦੇ ਸੱਟ ਵੱਜੀ, ਉੱਥੋਂ ਉੱਥੋਂ ਖੂਨ ਨਿਕਲਿਆ ਤੇ ਅੰਗਰੇਜ਼ ਨੇ ਆਪਣੀ ਭੁੱਲ ਬਖਸ਼ਾਉਣ ਲਈ 51 ਰੁਪਏ ਦੀ ਦੇਗ ਕਰਾਈ ਤੇ ਇੱਥੇ ਆਪਣੀ ਭੁੱਲ ਬਖਸ਼ਾਈ ਤੇ ਗੁਰੂ ਸਾਹਿਬ ਨੇ ਉਹਨੂੰ ਮਾਫ਼ ਕਰਤਾ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਬੇਰੀ ਸਾਹਿਬ ਅੱਜ ਵੀ ਸਥਿਤ ਆ। ਤੇ ਇਹ ਗੁਰਦੁਆਰਾ ਸਾਹਿਬ ਦਾ ਨਾਮ ਦੇਗਸਰ ਤਾਂ ਹੀ ਰੱਖਿਆ ਗਿਆ ਸੀ ਵੀ ਜੇ ਕੋਈ ਵੀ ਬੰਦਾ ਇੱਥੇ ਆ ਕੇ ਸੁੱਖ ਸੁੱਖਦਾ ਤੇ ਦੇਗ ਕਰਾਉਂਦਾ ਤਾਂ ਗੁਰੂ ਸਾਹਿਬ ਉਹਨੂੰ ਸਾਰੀਆਂ ਖੁਸ਼ੀਆਂ ਦਿੰਦੇ ਨੇ।
ਦਰਸ਼ਨ ਮੇਲੇ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਆ ਲੰਗਰ ਹਾਲ ਵੱਲ, ਤੇ ਲੰਗਰ ਹਾਲ ਵੱਲ ਜਾਣ ਦਾ ਰਸਤਾ ਬਹੁਤ ਖੂਬਸੂਰਤ ਬਣਾਇਆ ਹੋਇਆ। ਜਿਵੇਂ ਤੁਸੀਂ ਆਹ ਗਾਰਡਨ ਦੇਖ ਸਕਦੇ ਹੋ, ਇੱਧਰ ਗੁਲਾਬ ਦੇ ਫੁੱਲ ਲਾਏ ਹੋਏ ਆ, ਸਾਰਾ ਵਧੀਆ। ਤੇ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਬਿਲਡਿੰਗ ਦੇਖ ਸਕਦੇ ਹੋ।
ਗੋਲਫ ਵਾਲੀ ਹੁੰਦੀ ਹੈ ਗੱਡੀ ਮਹਿੰਗੀ ਜੀ।
ਤੁਸੀਂ ਆ ਮਿੱਟੀ ਦਾ ਟਿੱਬਾ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਪਹਿਲਾਂ ਇੱਥੇ ਸਾਰੇ ਪਹਾੜ ਤੇ ਜੰਗਲ ਹੀ ਹੁੰਦਾ ਸੀ।
ਵੀਰੇ ਕਿੱਥੇ ਚੱਲੇ ਹੋ? ਨੈਣਾ ਦੇਵੀ ਵੀਰੇ। ਨੈਣਾ ਦੇਵੀ ਚੱਲੇ ਆ? ਅੱਛਾ ਵਧੀਆ ਵੀਰੇ, ਤੁਰ ਕੇ ਕਦੋਂ ਤੱਕ ਪਹੁੰਚੋਗੇ ਫਿਰ?
ਜੈ ਮਾਤਾ ਦੀ ਵੀਰੇ।
ਜੈ ਮਾਤਾ ਦੀ।
ਜਦੋਂ ਮਾਤਾ ਰਾਣੀ ਮੰਦਿਰ ਆ ਗਈ।
ਚਲੋ ਵਧੀਆ। ਬਿਲਕੁਲ ਬਿਲਕੁਲ ਵੀਰੇ। ਅੱਛਾ
ਇਹ ਤਾਂ ਹੁੰਦਾ ਹੀ ਆ ਵੀਰੇ, ਮਾਤਾ ਮੁੱਲ ਪਾਊ ਬਾਈ ਮਿਹਨਤ ਦਾ।
ਕੋਈ ਨਾ ਵੀਰੇ, ਮਾਤਾ ਰਾਣੀ ਕਿਰਪਾ ਕਰੂ।
ਤੁਸੀਂ ਵੀ ਮਾਤਾ ਚੱਲੇ ਵੀਰੇ?
ਹਾਂਜੀ ਵੀਰੇ। ਚਲੋ ਕੋਈ ਨਾ ਵੀਰੇ।
ਚਲੋ ਧੰਨ ਨੇ ਬਈ ਇਹ ਬੰਦੇ ਵੀ ਜਿਹੜੇ ਇੰਨੀ ਗਰਮੀ ਦੇ ਵਿੱਚ ਪੈਦਲ ਜਾਂਦੇ ਆ। ਆਪਣੇ ਵਰਗੇ ਤੋਂ ਮੋਟਰਸਾਈਕਲ ਸਕੂਟਰ ਤੇ ਨਹੀਂ ਚੱਜ ਨਾਲ ਜਾਇਆ ਜਾਂਦਾ ਹੈਗਾ। ਕੋਈ ਨਹੀਂ, ਮਾਤਾ ਰਾਣੀ ਸਫਲਤਾ ਦਊਗੀ ਇਹਨਾਂ ਨੂੰ। ਤੇ ਆਪਾਂ ਹੁਣ ਚੱਲੇ ਆ ਆਪਣੇ ਘਰਾਂ ਵੱਲ।
ਇੱਕ ਮਿੰਟ ਕਿੱਥੇ ਆ ਜੂਗਾ
ਬਾਈ ਕਿੱਥੋਂ ਚੱਲੇ ਸੀ ਤੁਸੀਂ?
ਵੀਰੇ? ਅਸੀਂ ਲੁਧਿਆਣਾ ਤੋਂ ਤੁਰੇ ਸੀਗੇ।
ਕਿੰਨੇ ਦਿਨ ਹੋ ਗਏ?
ਸਾਡਾ ਵੀਰੇ ਦੂਜਾ ਦਿਨ ਅੱਜ।
ਦੂਜਾ ਦਿਨ। ਚਲੋ ਮਾਲਕ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਠੀਕ ਹੈ ਜੀ, ਠੀਕ ਆ, ਓਕੇ। ਬਾਈ ਮਿਹਨਤ ਆ ਇਹਨਾਂ ਦੀ ਵੈਸੇ ਕਿ ਨਹੀਂ?
ਆਪਣੀ ਵੀ।
ਆਪਣੇ ਵਰਗੇ ਦੀ ਤਾਂ ਬੱਸ ਹੋ ਜਾਂਦੀ ਸਕੂਟਰੀ ਤੇ। ਆਹ ਦੇਖ ਲਓ ਹੁਣ ਇੰਨਾ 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 ਪਸੀਨਾ ਆ ਗਿਆ ਤੇ ਇਹਨਾਂ ਨੇ ਇੰਨੀ ਦੂਰ ਤੁਰ ਕੇ ਜਾਣਾ। ਬਾਬਾ ਭਲੀ ਕਰੇ। ਇਸੇ ਦੇ ਨਾਲ ਵੀਡੀਓ ਹੁੰਦੀ ਹੈ ਜੀ ਸਮਾਪਤ, ਤੇ ਚੈਨਲ ਨੂੰ Subscribe ਕਰ ਲਿਓ ਤੇ ਵੀਡੀਓ ਨੂੰ Like ਤੇ Share ਕਰ ਦਿਓ। ਤੇ ਫਿਰ ਕਿਸੇ ਦਿਨ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।